ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਮੈਂ ਲਵਪ੍ਰੀਤ ਬੰਗੜ ਲੈ ਕੇ ਹਾਜ਼ਰ ਹਾਂ PTC News ਦਾ ਇੱਕ ਖਾਸ ਪ੍ਰੋਗਰਾਮ ਆਵਾਮ ਦੀ ਆਵਾਜ਼। ਜੀ ਹਾਂ, ਅੱਜ ਗੱਲ ਉਹਨਾਂ ਦੋ ਪੁਰਾਣੇ ਸਾਥੀਆਂ ਦੀ ਕਰਾਂਗੇ ਜੋ ਹੁਣ ਇੱਕ ਦੂਜੇ ਤੇ ਸ਼ਬਦੀ ਵਾਰ ਕਰਦੇ ਨਜ਼ਰ ਆ ਰਹੇ ਨੇ, ਜੋ ਇੱਕ ਦੂਜੇ ਤੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਨਾਲ ਹੀ ਗੱਲ ਉਹਨਾਂ ਕਿਸਾਨਾਂ ਦੀ ਵੀ ਕਰਾਂਗੇ ਜਿਨ੍ਹਾਂ ਦਾ ਮੋਰਚਾ ਲਗਾਤਾਰ ਜਾਰੀ ਹੈ, ਜੋ ਲਗਾਤਾਰ ਰੇਲਵੇ ਲਾਈਨਾਂ ਤੇ ਡਟੇ ਹੋਏ ਨੇ। ਪਰ ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਦਿਨ ਦੀਆਂ ਵੱਡੀਆਂ ਸਿਆਸੀ ਸਰਗਰਮੀਆਂ ਤੇ। ਲੋਕ ਸਭਾ ਚੋਣਾਂ ਦੇ ਪਹਿਲੇ ਗੇੜ ਦੀ VOTING ਦੀ ਪ੍ਰਕਿਰਿਆ ਭਲਕੇ ਸ਼ੁਰੂ ਹੋ ਜਾਵੇਗੀ। ਜੀ ਹਾਂ, ਉੱਨੀ ਅਪ੍ਰੈਲ ਨੂੰ ਲੋਕ ਸਭਾ ਚੋਣਾਂ ਦੇ ਪਹਿਲੇ ਗੇੜ ਦੇ ਲਈ VOTING ਹੋਵੇਗੀ। ਤੁਹਾਨੂੰ ਦੱਸਦੇ ਹਾਂ ਕਿ ਆਖਿਰ ਉੱਨੀ ਅਪ੍ਰੈਲ ਨੂੰ ਉਹ ਕਿਹੜੇ ਇੱਕੀ ਸੂਬੇ ਨੇ ਜਿਨ੍ਹਾਂ ਦੀਆਂ ਇੱਕ ਸੌ ਦੋ ਸੀਟਾਂ ਤੇ ਵੋਟਾਂ ਪੈਣਗੀਆਂ। ਜੇਕਰ ਗੱਲ ਕਰੀਏ ਤਾਂ ਪਹਿਲੇ ਫੇਜ਼ 'ਚ ਇੱਕ ਸੌ ਦੋ ਸੀਟਾਂ ਤੇ ਜੋ ਹੈ ਉਹ VOTING ਹੋਵੇਗੀ, ਵੋਟਾਂ ਪੈਣਗੀਆਂ। ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਵਿਖਾਉਂਦੇ ਹਾਂ ਕਿ ਆਖਿਰ ਉਹ ਸੂਬੇ ਕਿਹੜੇ ਨੇ। ਸਭ ਤੋਂ ਵੱਧ ਤਾਮਿਲਨਾਡੂ ਦੀਆਂ ਉਨਤਾਲੀ ਸੀਟਾਂ ਤੇ ਜੋ ਹੈ ਉਹ ਵੋਟਾਂ ਪਾਈਆਂ ਜਾਣਗੀਆਂ। ਇਸ ਤੋਂ ਇਲਾਵਾ ਇਹ ਫਹਿਰਿਸਤ ਕਾਫੀ ਲੰਬੀ ਹੈ, ਇੱਕੀ ਸੂਬਿਆਂ ਦਾ ਜੋ ਹੈ ਇਸ ਦੇ ਵਿੱਚ ਨਾਮ ਆਉਂਦਾ ਹੈ। ਤਾਮਿਲਨਾਡੂ ਤੋਂ ਬਾਅਦ ਰਾਜਸਥਾਨ ਦੀਆਂ ਬਾਰਾਂ ਸੀਟਾਂ ਤੇ, ਉੱਤਰ ਪ੍ਰਦੇਸ਼ ਦੀ ਅੱਠ ਸੀਟਾਂ ਤੇ, ਮੱਧ ਪ੍ਰਦੇਸ਼ ਦੀ ਛੇ ਸੀਟਾਂ ਤੇ, ਅਸਮ ਦੀ ਪੰਜ ਸੀਟਾਂ ਤੇ, ਮਹਾਰਾਸ਼ਟਰ ਦੀ ਪੰਜ ਸੀਟਾਂ ਤੇ, ਉੱਤਰਾਖੰਡ ਦੀ ਪੰਜ ਸੀਟਾਂ ਤੇ, ਬਿਹਾਰ ਦੀਆਂ ਚਾਰ ਸੀਟਾਂ ਤੇ, ਪੱਛਮੀ ਬੰਗਾਲ ਦੀਆਂ ਤਿੰਨ ਸੀਟਾਂ ਤੇ, ਅਰੁਣਾਚਲ ਪ੍ਰਦੇਸ਼ ਦੀਆਂ ਦੋ ਸੀਟਾਂ ਤੇ, ਮਣੀਪੁਰ ਦੀਆਂ ਦੋ ਸੀਟਾਂ ਤੇ ਅਤੇ ਮੇਘਾਲਿਆ ਦੀਆਂ ਦੋ ਸੀਟਾਂ ਤੇ ਉੱਨੀ ਅਪ੍ਰੈਲ ਨੂੰ ਵੋਟਾਂ ਪੈਣਗੀਆਂ। ਇਸ ਤੋਂ ਇਲਾਵਾ ਛੱਤੀਸਗੜ੍ਹ, ਮਿਜ਼ੋਰਮ, ਨਾਗਾਲੈਂਡ, ਸਿੱਕਿਮ, ਤ੍ਰਿਪੁਰਾ, ਅੰਡਮਾਨ ਐਂਡ ਨਿਕੋਬਾਰ, ਜੰਮੂ ਕਸ਼ਮੀਰ, ਲਕਸ਼ਦੀਪ ਅਤੇ ਪੁਡੂਚੇਰੀ ਦੀ ਇੱਕ ਇੱਕ ਸੀਟ ਤੇ ਵੀ ਜੋ ਹੈ ਉਹ VOTING ਜੋ ਹੈ ਉਹ ਉੱਨੀ ਅਪ੍ਰੈਲ ਨੂੰ ਹੋਣੀ ਹੈ। ਪਹਿਲੇ ਗੇੜ ਦੀ ਇਹ ਵੋਟਾਂ ਜੋ ਨੇ ਉਹ ਪਾਈਆਂ ਜਾਣਗੀਆਂ। ਅਗਲੀ ਵੱਡੀ ਖਬਰ ਦੀ ਜੇਕਰ ਗੱਲ ਕਰੀਏ ਤਾਂ ਇਹ ਖਬਰ VOTING ਦੇ ਨਾਲ, ਚੋਣਾਂ ਦੇ ਨਾਲ ਹੀ ਜੁੜੀ ਹੋਈ ਹੈ, ਵੋਟਾਂ ਦੇ ਨਾਲ ਜੁੜੀ ਹੋਈ ਹੈ ਤੇ ਇਹ ਖਬਰ ਇੱਕ ਤਸਵੀਰ ਦੇ ਨਾਲ ਜੁੜੀ ਹੋਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਉਹ ਤਸਵੀਰ ਵਿਖਾਉਂਦੇ ਹਾਂ। ਦਰਅਸਲ ਬੀਜੇਪੀ ਨੇ ਆਪਣੇ ਸੋਸ਼ਲ ਮੀਡੀਆ ਹੈਂਡਲਸ ਤੇ, ਇੰਸਟਾਗ੍ਰਾਮ ਤੇ, ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਇੱਕ ਫੋਟੋਗ੍ਰਾਫ ਜੋ ਹੈ ਉਹ ਸਾਂਝੀ ਕੀਤੀ। ਇਸ ਦੇ ਵਿੱਚ ਲਿਖਿਆ ਕਿ ਜਦੋਂ ਇਹ ਸਵਾਲ ਪੁੱਛਿਆ ਜਾਂਦਾ ਕਿ ਤੁਹਾਡੇ ਇੱਕ ਵੋਟ ਦੇ ਨਾਲ ਕੀ ਫਰਕ ਪਏਗਾ, ਤਾਂ ਨੀਚੇ ਇੱਕ ਹੋਰ ਤਸਵੀਰ ਵਿਖਾ ਕੇ ਇਹ ਗੱਲ ਕਹੀ ਗਈ ਕਿ ਇਹ ਫਰਕ ਪਏਗਾ, ਜਿਸ ਤੋਂ ਬਾਅਦ ਸਿੱਧੇ ਤੌਰ ਤੇ ਗੱਲ ਕਹੀ ਜਾ ਰਹੀ ਹੈ ਕਿ ਰਾਮ ਮੰਦਿਰ ਦੇ ਮੁੱਦੇ ਤੇ ਬੀਜੇਪੀ ਜੋ ਹੈ ਧਰਮ ਦੇ ਮੁੱਦੇ ਤੇ ਵੋਟਾਂ ਮੰਗਣ ਦੀ ਕੋਸ਼ਿਸ਼ ਕਰ ਰਹੀ ਹੈ, ਜਦਕਿ ਇਸ ਦਾ ਵਿਰੋਧ ਵੀ ਹੋ ਰਿਹਾ ਹੈ। ਵਿਰੋਧੀ ਕਹਿ ਰਹੇ ਨੇ ਕਿ ਇਲੈਕਸ਼ਨ ਕਮਿਸ਼ਨ ਨੂੰ ਇਸ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਦੀਆਂ ਸਾਫ਼ ਤੌਰ ਤੇ ਹਦਾਇਤਾਂ ਨੇ ਕਿ ਧਰਮ ਦੇ ਨਾਂ ਤੇ ਵੋਟਾਂ ਜੋ ਨੇ ਉਹ ਨਹੀਂ ਮੰਗੀਆਂ ਜਾ ਸਕਦੀਆਂ। ਜੇਕਰ ਅਗਲੀ ਵੱਡੀ ਖਬਰ ਦਾ ਰੁਖ ਕਰਦੇ ਹਾਂ ਤਾਂ ਇਹ ਖਬਰ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਹੈ, ਹੌਟ ਸੀਟ ਸੰਗਰੂਰ ਦੇ ਨਾਲ ਜੁੜੀ ਹੋਈ ਹੈ।
ਦਰਅਸਲ ਸੰਗਰੂਰ ਦੀ ਜੋ ਸੀਟ ਹੈ ਉਹ ਢੀਂਡਸਾ ਪਰਿਵਾਰ ਦਾ ਗੜ੍ਹ ਮੰਨਿਆ ਜਾਂਦਾ ਹੈ। ਜਦੋਂ ਢੀਂਡਸਾ ਪਰਿਵਾਰ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆ ਤਾਂ ਇਹ ਮੰਨਿਆ ਜਾ ਰਿਹਾ ਸੀ ਕਿ ਇਹ ਜੋ ਸੀਟ ਹੈ ਇਹ ਢੀਂਡਸਾ ਪਰਿਵਾਰ ਦੀ ਝੋਲੀ ਦੇ ਵਿੱਚ ਹੀ ਪੈਣੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਨੇ ਇਕਬਾਲ ਸਿੰਘ ਝੁੰਦਾ ਹੋਣਾ ਤੇ ਜੋ ਹੈ ਦਾਅ ਖੇਡਿਆ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਨੇ ਇਕਬਾਲ ਸਿੰਘ ਹੋਰਾਂ ਨੂੰ ਇੱਥੋਂ ਆਪਣਾ ਕੈਂਡੀਡੇਟ ਬਣਾ ਦਿੱਤਾ, ਜਿਸ ਤੋਂ ਬਾਅਦ ਇਹ ਖਬਰਾਂ, ਇਹ ਚਰਚਾਵਾਂ ਤੇਜ਼ ਹੋ ਗਈਆਂ ਕਿ ਢੀਂਡਸਾ ਪਰਿਵਾਰ ਦੇ ਵਿੱਚ ਨਾਰਾਜ਼ਗੀ ਹੈ, ਢੀਂਡਸਾ ਪਰਿਵਾਰ ਨਾਰਾਜ਼ ਹੈ ਪਾਰਟੀ ਦੇ ਇਸ ਕਦਮ ਤੋਂ ਬਾਅਦ। ਢੀਂਡਸਾ ਪਰਿਵਾਰ ਚੋਣਾਂ ਦੀ ਜੋ ਇਹ ਪੂਰੀ ਚੋਣ ਪ੍ਰਚਾਰ ਦੀ ਜੋ ਇੱਕ ਪ੍ਰਕਿਰਿਆ ਹੈ ਉਸ ਦੇ ਵਿੱਚ ਵੀ ਬਹੁਤ ਜ਼ਿਆਦਾ ਐਕਟਿਵ ਜੋ ਹੈ ਉਹ ਨਜ਼ਰ ਨਹੀਂ ਆਇਆ, ਜਿਸ ਤੋਂ ਬਾਅਦ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਖੁਦ ਜੋ ਹੈ ਢੀਂਡਸਾ ਪਰਿਵਾਰ ਨੂੰ ਮਿਲਣ ਦੇ ਲਈ ਪਹੁੰਚੇ। ਅੱਗੇ ਵਧਦੇ ਹਾਂ, ਹੁਣ ਗੱਲ ਉਸ ਇੱਕ ਤਸਵੀਰ ਦੀ ਕਰਦੇ ਹਾਂ ਜਿਸ ਨੂੰ ਲੈ ਕੇ ਸੂਬੇ ਦੀ ਸਿਆਸਤ ਪੂਰੇ ਤਰੀਕੇ ਦੇ ਨਾਲ ਗਰਮਾਈ ਹੋਈ ਹੈ ਅਤੇ ਇਸੇ ਤਸਵੀਰ ਦੇ ਚਲਦਿਆਂ ਦੋ ਪੁਰਾਣੇ ਸਿਆਸੀ ਸਾਥੀ ਹੁਣ ਇੱਕ ਦੂਜੇ ਤੇ ਸ਼ਬਦੀ ਵਾਰ ਕਰਦੇ ਹੋਏ ਵਿਖਾਈ ਦੇ ਰਹੇ ਨੇ। ਤਾਂ ਇਹ ਉਹ ਤਸਵੀਰ ਹੈ ਜਿਸ ਨੂੰ ਲੈ ਕੇ ਮਾਹੌਲ ਜੋ ਹੈ ਉਹ ਪੂਰਾ ਭਖਿਆ ਹੋਇਆ ਹੈ। ਦਰਅਸਲ ਬੀਤੇ ਦਿਨੀ ਕਾਂਗਰਸ ਛੱਡ ਕੇ ਭਾਜਪਾ 'ਚ ਸ਼ਾਮਲ ਹੋਏ ਲੁਧਿਆਣਾ ਤੋਂ ਸਾਂਸਦ ਰਵਨੀਤ ਸਿੰਘ ਬਿੱਟੂ ਨੂੰ ਭਾਜਪਾ ਨੇ ਲੁਧਿਆਣਾ ਤੋਂ ਹੀ ਲੋਕ ਸਭਾ ਦੇ ਲਈ ਉਮੀਦਵਾਰ ਐਲਾਨ ਦਿੱਤਾ, ਜਿਸ ਤੋਂ ਬਾਅਦ ਚੋਣ ਕੈਂਪੇਨ ਦੇ ਵਿੱਚ ਜੋ ਉਹਨਾਂ ਨੇ ਇੱਕ ਤਸਵੀਰ ਜੋ ਹੈ ਉਹ ਸਾਂਝੀ ਕੀਤੀ, ਕਿਸੇ ਤਰੀਕੇ ਦਾ ਕੋਈ ਫਲੈਕਸ ਲੱਗਿਆ ਜਾਂ ਹੋਰਡਿੰਗ ਲੱਗਿਆ, ਜਿਸ ਦੇ ਵਿੱਚ ਰਵਨੀਤ ਬਿੱਟੂ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਕੌਮੀ ਭਾਜਪਾ ਪ੍ਰਧਾਨ ਜੇ ਪੀ ਨੱਡਾ, ਪੰਜਾਬ ਦੇ ਜੋ ਭਾਜਪਾ ਦੇ ਪ੍ਰਧਾਨ ਨੇ ਸੁਨੀਲ ਜਾਖੜ ਇਸ ਤਸਵੀਰ ਦੇ ਵਿੱਚ ਜੋ ਨੇ ਉਹਨਾਂ ਦੇ ਨਾਲ ਨਜ਼ਰ ਆਏ। ਨਾਲ ਹੀ ਇਸ ਦੇ ਵਿੱਚ ਤਸਵੀਰ ਸੀਗੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਹੁਣਾਂ ਦੀ, ਜੋ ਕਿ ਕਾਂਗਰਸ ਤੋਂ ਆਉਂਦੇ ਨੇ, ਕਾਂਗਰਸ ਦੇ ਆਗੂ ਸੀ ਤੇ ਰਵਨੀਤ ਬਿੱਟੂ ਹੁਣਾਂ ਦੇ ਦਾਦਾ ਜੀ ਨੇ, ਜਿਸ ਨੂੰ ਲੈ ਕੇ ਜੋ ਕਾਂਗਰਸ ਦੇ ਪ੍ਰਧਾਨ ਨੇ, ਸੂਬਾ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਨੇ ਨਿਸ਼ਾਨਾ ਸਾਧਿਆ ਰਵਨੀਤ ਬਿੱਟੂ ਤੇ। ਉਹਨਾਂ ਨੇ ਕਿਹਾ ਕਿ ਸਾਰੀ ਦੁਨੀਆ ਦੇ ਸਾਹਮਣੇ ਇਹ ਜ਼ਾਹਿਰ ਹੋ ਗਿਆ ਕਿ ਕਿਸ ਤਰੀਕੇ ਨਾਲ ਤੁਸੀਂ ਆਪਣੀ ਸਿਆਸੀ ਭੁੱਖ ਦੇ ਲਈ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ, ਪਰ ਭਾਜਪਾ ਦੇ ਪੋਸਟਰ 'ਚ ਬੇਅੰਤ ਸਿੰਘ ਦੀ ਤਸਵੀਰ ਜੋੜ ਕੇ ਉਹਨਾਂ ਨੂੰ ਇਸ ਤਰੀਕੇ ਨਾਲ ਬਦਨਾਮ ਨਾ ਕਰੋ। ਇਸ ਟਵੀਟ ਤੋਂ ਬਾਅਦ ਰਵਨੀਤ ਬਿੱਟੂ ਹੁਣਾਂ ਦਾ ਵੀ ਜੋ ਹੈ ਉਹ ਪਲਟਵਾਰ ਵੇਖਣ ਨੂੰ ਮਿਲਿਆ। ਰਵਨੀਤ ਬਿੱਟੂ ਨੇ ਕਹਿ ਦਿੱਤਾ ਕਿ ਤੁਸੀਂ ਤਾਂ ਸ਼ਹੀਦਾਂ ਦੀ ਕਦੇ ਕਦਰ ਹੀ ਨਹੀਂ ਕੀਤੀ, ਇਸ ਲਈ ਤਾਂ ਅਸੀਂ ਬੀਜੇਪੀ ਦੇ ਵਿੱਚ ਗਏ ਹਾਂ। ਨਾਲ ਹੀ ਉਹਨਾਂ ਨੇ ਇਹ ਗੱਲ ਵੀ ਕਹੀ ਕਿ ਸ਼ਹੀਦ ਜੋ ਨੇ ਉਹ ਸਭ ਦੇ ਸਾਂਝੇ ਹੁੰਦੇ ਨੇ। ਤਾਂ ਲਗਾਤਾਰ ਇਹ ਟਵਿੱਟਰ ਵਾਰ ਜੋ ਹੈ ਇਹਨਾਂ ਦੋਵਾਂ ਦੇ ਵਿਚਾਲੇ ਚੱਲ ਰਹੀ ਹੈ। ਲਗਾਤਾਰ ਇਹ ਇੱਕ ਦੂਜੇ ਤੇ ਸ਼ਬਦੀ ਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ, ਇੱਕ ਦੂਜੇ ਤੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਤਾਂ ਜੀ ਹਾਂ, ਇਸ ਤਸਵੀਰ ਨੂੰ ਲੈ ਕੇ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਇੱਕ ਦੂਜੇ ਤੇ ਸ਼ਬਦੀ ਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਮਾਹੌਲ ਜੋ ਹੈ ਪੂਰੇ ਤਰੀਕੇ ਦੇ ਨਾਲ ਭਖਿਆ ਹੋਇਆ ਸੂਬੇ ਦੀ ਸਿਆਸਤ ਦਾ ਇਸ ਇੱਕ ਤਸਵੀਰ ਨੂੰ ਲੈ ਕੇ। ਸਾਡੇ ਨਾਲ PTC News ਦੇ ਮੁੱਖ ਸੰਪਾਦਕ ਹਰਪ੍ਰੀਤ ਸਾਨੀ ਜੀ ਵੀ ਜੁੜੇ ਹੋਏ ਨੇ। ਸਾਨੀ ਜੀ, ਕਿਵੇਂ ਦੇਖਦੇ ਹੋ ਇੱਕ ਤਸਵੀਰ ਨੂੰ ਲੈ ਕੇ ਇਸ ਤਰੀਕੇ ਦੇ ਨਾਲ ਇੰਨਾ ਵੱਡਾ ਵਿਵਾਦ ਖੜਾ ਹੋ ਗਿਆ ਹੈ, ਦੋ ਪੁਰਾਣੇ ਸਾਥੀ ਜੋ ਕਦੇ ਇੱਕੋ ਪਾਰਟੀ ਦੇ ਵਿੱਚ ਸੀ ਹੁਣ ਇੱਕ ਦੂਜੇ ਤੇ ਇੰਨੇ ਤਿੱਖੇ ਵਾਰ ਕਰਦੇ ਨਜ਼ਰ ਆ ਰਹੇ ਨੇ?
ਹੂੰ ਜਦੋਂ ਵੀ ਚੋਣ ਪ੍ਰਚਾਰ ਸ਼ੁਰੂ ਹੁੰਦਾ ਲਵਪ੍ਰੀਤ, ਤਾਂ ਚੋਣ ਪ੍ਰਚਾਰ ਦੇ ਵਿੱਚ ਜਦੋਂ ਸਟਾਰਟਿੰਗ ਦੇ ਵਿੱਚ ਤਾਂ ਬਹੁਤੇ ਲੋਕ ਮਰਿਆਦਾ ਦੇ ਵਿੱਚ ਰਹਿੰਦੇ ਨੇ, ਪਰ ਜਿਵੇਂ ਜਿਵੇਂ ਚੋਣ ਪ੍ਰਚਾਰ ਅੱਗੇ ਭਖਦਾ ਜਾਂਦਾ ਤਾਂ ਉਹ ਮਰਿਆਦਾ ਭੁੱਲਦੇ ਜਾਂਦੇ ਨੇ। ਭਾਵੇਂ ਉਹ ਧਰਮ ਦੇ ਨਾਮ ਤੇ ਵੋਟਾਂ ਮੰਗਣ ਦੀ ਗੱਲ ਹੋਵੇ, ਜਾਤ ਦੇ ਨਾਮ ਤੇ ਵੋਟਾਂ ਮੰਗਣ ਦੀ ਗੱਲ ਹੋਵੇ ਜਾਂ ਆਪਣੀ ਲੈਗੇਸੀ ਦੇ ਨਾਮ ਤੇ ਵੋਟਾਂ ਮੰਗਣ ਦੀ ਗੱਲ ਹੋਵੇ। ਤੁਸੀਂ ਦੇਖੋ ਲੈਗੇਸੀ ਦੇ ਨਾਮ ਤੇ ਵੋਟਾਂ ਕਿਵੇਂ ਮੰਗੀਆਂ ਜਾ ਰਹੀਆਂ ਨੇ। ਬੇਅੰਤ ਸਿੰਘ ਜਿਹੜੇ ਕਿ ਕੱਟੜ ਕਾਂਗਰਸੀ ਸੀ, ਸੀਐਮ ਰਹੇ ਨੇ ਔਰ ਅਕਸਰ ਵਿਵਾਦਾਂ ਦੇ ਵਿੱਚ ਉਹਨਾਂ ਦਾ ਨਾਮ ਇਸ ਕਰਕੇ ਜੋੜਿਆ ਜਾਂਦਾ ਹੈ ਕਿਉਂਕਿ ਜਿਹੜੇ ਸਿੱਖ ਗਰਮ ਖਿਆਲੀ ਨੇ ਜਾਂ ਫਿਰ ਹਿਊਮਨ ਰਾਈਟਸ ਵਾਲੇ ਨੇ, ਉਹ ਇਹ ਦਾਅਵਾ ਕਰਦੇ ਨੇ ਕਿ ਬੇਅੰਤ ਸਿੰਘ ਹੋਰਾਂ ਨੇ ਜਿਹੜਾ ਨਜਾਇਜ਼ ਕਤਲੋਗਾਰਤ ਜਿਹੜੀ ਪੰਜਾਬ ਦੇ ਨੌਜਵਾਨਾਂ ਤੇ, ਸਿੱਖ ਨੌਜਵਾਨਾਂ ਦੀ ਕੀਤੀ ਹੈ। ਹਾਲਾਂਕਿ ਉਸੇ ਗੱਲ ਨੂੰ ਲੈ ਕੇ ਲੰਬਾ ਸਮਾਂ ਰਵਨੀਤ ਬਿੱਟੂ ਸਿਆਸਤ ਕਰਦੇ ਰਹੇ, ਰਵਨੀਤ ਬਿੱਟੂ ਵੋਟਾਂ ਹਾਸਲ ਕਰਦੇ ਰਹੇ ਇਸ ਗੱਲ ਨੂੰ ਲੈ ਕੇ ਲੰਬਾ ਸਮਾਂ ਕਿ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ ਬੇਅੰਤ ਸਿੰਘ ਹੋਰਾਂ ਨੇ ਕੁਰਬਾਨੀ ਦਿੱਤੀ। ਹੁਣ ਦੇਖੋ, ਬੇਅੰਤ ਸਿੰਘ ਤਾਂ ਸੀਗੇ ਕੱਟੜ ਕਾਂਗਰਸੀ, ਰਵਨੀਤ ਬਿੱਟੂ ਕਾਂਗਰਸ ਤੋਂ ਹਟ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ। ਹੁਣ ਬੀਜੇਪੀ ਦੀ ਚੋਣ ਕੈਂਪੇਨ ਦੇ ਵਿੱਚ ਬੇਅੰਤ ਸਿੰਘ ਦੀ ਫੋਟੋ ਲਾਈ ਜਾ ਰਹੀ ਹੈ। ਉਹ ਸ਼ਖਸ ਜਿਹੜਾ ਹੁਣ ਇਸ ਦੁਨੀਆ ਤੇ ਨਹੀਂ ਹੈ, ਜਿਹੜਾ ਜਿਸ ਨੇ ਆਪਣੇ ਆਖਰੀ ਸਾਹ ਵੀ ਕਾਂਗਰਸ ਪਾਰਟੀ ਦੇ ਵਿੱਚ ਲਏ। ਇਹ ਆਬਜੈਕਸ਼ਨ ਜਿਹੜਾ ਚੁੱਕਣਾ ਬਣਦਾ ਵੀ ਹੈ ਕਾਂਗਰਸ ਆ। ਕਾਂਗਰਸ ਨੇ ਇਹ ਆਬਜੈਕਸ਼ਨ ਚੁੱਕਿਆ ਵੀ ਘੱਟੋ ਘੱਟ ਉਹਨਾਂ ਲੋਕਾਂ ਦੀ ਸ਼ਹਾਦਤ ਨੂੰ ਨਾ ਰੋਲੋ ਜਿਨ੍ਹਾਂ ਨੇ ਆਪਣੀ ਪਾਰਟੀ ਕਰਕੇ ਸ਼ਹਾਦਤ ਦਿੱਤੀ, ਜਿਨ੍ਹਾਂ ਨੇ ਕਾਂਗਰਸ ਦੇ ਵਿੱਚ ਰਹਿੰਦੇ ਸ਼ਹਾਦਤ ਦਿੱਤੀ। ਹੁਣ ਦੋ ਚੀਜ਼ਾਂ ਨੇ, ਇੱਕ ਉਹ ਲੀਡਰ ਸੀਗਾ ਤੇ ਇੱਕ ਕਿਸੇ ਦਾ ਦਾਦਾ ਸੀ। ਹੁਣ ਜਿਹਦਾ ਦਾਦਾ ਸੀ ਉਹ ਕਹਿੰਦਾ ਕਿ ਤੁਸੀਂ ਸ਼ਹਾਦਤਾਂ ਦਾ ਮੁੱਲ ਨਹੀਂ ਮੋੜਿਆ ਤੇ ਇਸ ਕਰਕੇ ਅਸੀਂ ਉਹਨਾਂ ਦਾ ਪਾਰਟੀ ਛੱਡੀ ਤੇ ਪਾਰਟੀ ਦੇ ਵਿੱਚ ਹੁਣ ਸ਼ਹਾਦਤਾਂ ਦਾ ਮੁੱਲ ਕਿਵੇਂ ਮੋੜੀਦਾ ਹੁੰਦਾ, ਇਹ ਸਮਝ ਤੋਂ ਬਾਹਰ ਹੈ।
ਮੈਂ ਪਾਰਟੀ ਛੱਡੀ।
ਤੁਹਾਨੂੰ ਮੈਨੂੰ ਲੱਗਦਾ ਦੋ ਤਿੰਨ ਵਾਰ ਐਮਪੀ ਬਣਾ ਦਿੱਤਾ, ਤੁਹਾਡੇ ਪਰਿਵਾਰ ਦੇ ਵਿੱਚ ਵੀ ਟਿਕਟ ਦਿੱਤੀ, ਮੰਤਰੀ ਤੱਕ ਬਣਾਏ, ਬੇਅੰਤ ਸਿੰਘ ਮੁੱਖ ਮੰਤਰੀ ਰਹੇ, ਮਤਲਬ ਸਭ ਕੁਝ ਤਾਂ ਉਹਨਾਂ ਨੇ ਦਿੱਤਾ। ਹੋਰ ਪਾਰਟੀ ਕਿਵੇਂ ਸ਼ਹਾਦਤਾਂ ਦਾ ਮੁੱਲ ਪਾਉਂਦੀ ਹੈ ਇਹ ਸਮਝ ਤੋਂ ਬਾਹਰ ਹੈ। ਪਰ ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਹੈਗੀ ਹੈ ਕਿ ਸਿਆਸਤ ਦੇ ਲਈ ਚੋਣ ਪ੍ਰਚਾਰ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ ਤਾਂ ਕਿਸੇ ਹੱਦ ਤੱਕ ਵੀ ਜਾ ਸਕਦੇ ਹੋ। ਆਪਾਂ ਉਸ ਤੋਂ ਪਹਿਲਾਂ ਬੀਜੇਪੀ ਦੀ ਤਸਵੀਰ ਵੀ ਦੇਖ ਚੁੱਕੇ ਹਾਂ ਔਰ ਇਹ ਕਾਂਗਰਸ ਦੀ ਤਸਵੀਰ ਵੀ ਆਪਾਂ ਦੇਖ ਚੁੱਕੇ ਹਾਂ ਔਰ ਹੁਣ ਬੀਜੇਪੀ ਦੀ ਦੂਜੀ ਤਸਵੀਰ ਵੀ ਅਸੀਂ ਦੇਖ ਚੁੱਕੇ ਹਾਂ, ਜਿਸ ਦੇ ਵਿੱਚ ਰਵਨੀਤ ਬਿੱਟੂ ਲੈਗੇਸੀ ਦੇ ਨਾਮ ਤੇ ਵੀ ਵੋਟਾਂ ਮੰਗ ਰਹੇ ਨੇ ਕਿ ਮੇਰੇ ਪਿਤਾ ਨੇ ਦੇਖੋ ਪੰਜਾਬ ਦੇ ਲਈ ਇੰਨਾ ਕੁਝ ਕੀਤਾ, ਉਹ ਭਾਵੇਂ ਕਾਂਗਰਸ ਦੇ ਸੀਐਮ ਸੀਗੇ ਪਰ ਵੋਟਾਂ ਮੈਨੂੰ ਤੁਸੀਂ ਦਿਓ, ਬੀਜੇਪੀ ਨੂੰ ਵੋਟਾਂ ਦਿਓ ਕਿਉਂਕਿ ਉਹ ਮੇਰੇ ਦਾਦਾ ਜੀ ਸੀ। ਦੂਜੇ ਪਾਸੇ ਕਾਂਗਰਸ ਕਹਿੰਦੀ ਹੈ ਕਿ ਭਾਈ ਉਹ ਕਾਂਗਰਸ ਦੇ ਸੀਐਮ ਸੀਗੇ, ਕਾਂਗਰਸ ਪਾਰਟੀ 'ਚ ਰਹਿੰਦੇ ਉਹਨਾਂ ਨੇ ਸ਼ਹਾਦਤ ਹਾਸਲ ਕੀਤੀ, ਜੇ ਵੋਟ ਮੰਗਣੀ ਹੈ ਤਾਂ ਆਪਣੇ ਦਮ ਤੇ ਮੰਗੋ, ਉਹਨਾਂ ਦੀ ਵੋਟ ਜਿਹੜੀ ਜਾਣੀ ਚਾਹੀਦੀ ਹੈ ਉਹ ਕਾਂਗਰਸ ਨੂੰ ਜਾਣੀ ਚਾਹੀਦੀ ਹੈ। ਹੁਣ ਇਹ ਵੋਟਰ ਫੈਸਲਾ ਕਰਨਗੇ ਕਿ ਬੇਅੰਤ ਸਿੰਘ ਦੇ ਨਾਮ ਨੂੰ ਪਾਰਟੀ ਨੂੰ ਵੋਟ ਜਾਏਗੀ ਜਾਂ ਬੇਅੰਤ ਸਿੰਘ ਦੇ ਪੋਤੇ ਨੂੰ ਵੋਟ ਜਾਏਗੀ।
ਤਾਂ ਬਿਲਕੁਲ ਰਵਨੀਤ ਬਿੱਟੂ ਤੇ ਤਾਂ ਅਕਸਰ ਇਹ ਇਲਜ਼ਾਮ ਵੀ ਲੱਗਦਾ ਰਿਹਾ ਕਿ ਉਹਨਾਂ ਦੀ ਪੂਰੀ ਸਿਆਸਤ ਹੀ ਇਸ ਗੱਲ ਤੇ ਟਿਕੀ ਹੋਈ ਹੈ ਕਿ ਉਹ ਬੇਅੰਤ ਸਿੰਘ ਹੋਣਾ ਦੇ ਪੋਤੇ ਨੇ। ਉੱਥੇ ਜਦੋਂ ਅਸੀਂ ਟਵੀਟ ਵੀ ਵਿਖਾ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਰਵਨੀਤ ਬਿੱਟੂ ਨੇ ਇਹ ਗੱਲ ਕਹੀ ਕਿ ਤੁਸੀਂ ਜੋ ਸ਼ਹਾਦਤ ਦਾ ਉਹ ਮੁੱਲ ਨਹੀਂ ਮੋੜਿਆ, ਇਲਜ਼ਾਮ ਲਗਾਇਆ ਕਿ ਬੁੱਤ ਹਟਾ ਦਿੱਤੇ ਗਏ, ਕਦੇ ਪਿਛਲੇ ਇੰਨੇ ਸਾਲਾਂ ਦੇ ਵਿੱਚ ਬੇਅੰਤ ਸਿੰਘ ਹੋਣਾ ਦਾ ਜ਼ਿਕਰ ਤੱਕ ਨਹੀਂ ਕੀਤਾ।
ਹੂੰ
ਤਾਂ ਰਾਜਾ ਵੜਿੰਗ ਵੀ ਸਾਫ਼ ਤੌਰ ਤੇ ਕਹਿੰਦੇ ਹੋਏ ਨਜ਼ਰ ਆਏ, ਜਿਵੇਂ ਕਿ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਹੋਰ ਮੁੱਲ ਕਿਵੇਂ ਮੋੜੀਦਾ ਹੈ।
ਹੂੰ ਹੂੰ
ਜੋ ਕਾਂਗਰਸ ਦਾ ਮੇਨ ਦਫ਼ਤਰ ਚੰਡੀਗੜ੍ਹ ਦੇ ਵਿੱਚ ਹੈ, ਉਹ ਕਹਿੰਦੇ ਨਜ਼ਰ ਆਏ ਕਿ ਉੱਥੇ ਹਾਲੇ ਵੀ ਉਹਨਾਂ ਦਾ ਬੁੱਤ ਲੱਗਿਆ ਹੋਇਆ ਹੈ।
ਹੂੰ
ਆਪਣੇ ਪੁਰਾਣੇ ਟਵੀਟ ਵੀ ਜੋ ਹੈ ਉਹਨਾਂ ਨੇ ਵਿਖਾਏ ਕਿ ਅਸੀਂ ਕਿਸ ਤਰੀਕੇ ਦੇ ਨਾਲ ਬਾਰ-ਬਾਰ ਉਹਨਾਂ ਦੀ ਸ਼ਹਾਦਤ ਦਾ ਵੀ ਮੁੱਲ ਪਾਇਆ, ਜ਼ਿਕਰ ਕੀਤਾ ਉਹਨਾਂ ਦੀ ਸ਼ਹਾਦਤ ਨੂੰ, ਸਿਜਦਾ ਵੀ ਕੀਤਾ।
ਹੂੰ ਹੂੰ
ਤਾਂ ਜਿਵੇਂ ਤੁਸੀਂ ਕਿਹਾ ਕਿ ਹੁਣ ਇਹ ਵੋਟਰਾਂ ਨੇ ਤੈਅ ਕਰਨਾ ਹੈ ਕਿ ਉਹਨਾਂ ਦੇ ਨਾਂ ਤੇ ਉਹਨਾਂ ਦੀ ਪਾਰਟੀ ਨੂੰ ਵੋਟ ਪਾਣੀ ਹੈ ਜਿਸ ਪਾਰਟੀ ਦੇ ਵਿੱਚ ਉਹ ਤਾਮ ਉਮਰ ਰਹੇ, ਜਾਂ ਫਿਰ ਉਹਨਾਂ ਦੇ ਪੋਤੇ ਨੂੰ ਵੋਟ ਪਾਣੀ ਹੈ।
ਐਗਜ਼ੈਕਟਲੀ।
ਵੀ ਇੱਕ ਤਸਵੀਰ ਦਾ ਜ਼ਿਕਰ ਕੀਤਾ ਕਿ ਕਿਸ ਤਰੀਕੇ ਦੇ ਨਾਲ ਉਸ ਤਸਵੀਰ ਨੂੰ ਲੈ ਕੇ ਸੂਬੇ ਦੀ ਸਿਆਸਤ ਜੋ ਹੈ ਉਹ ਗਰਮਾਈ ਹੋਈ ਹੈ। ਉਹ ਤਸਵੀਰ ਵੀ ਬੀਜੇਪੀ ਦੇ ਨਾਲ ਜੁੜੀ ਹੋਈ ਸੀ, ਇਹ ਤਸਵੀਰ ਵੀ ਬੀਜੇਪੀ ਨੇ ਆਪਣੇ ਸੋਸ਼ਲ ਮੀਡੀਆ ਹੈਂਡਲਸ ਤੇ ਹੀ ਪੋਸਟ ਕੀਤੀ ਹੈ। ਤਸਵੀਰ ਤੁਹਾਡੀ ਸਕਰੀਨ ਤੇ ਹੈ। ਤਸਵੀਰ ਦੇ ਵਿੱਚ ਉੱਪਰ ਦੇ ਪਾਸੇ ਲਿਖਿਆ ਹੋਇਆ ਅੰਗਰੇਜ਼ੀ ਭਾਸ਼ਾ ਦੇ ਵਿੱਚ ਕਿ ਜੋ ਲੋਕ ਸਵਾਲ ਪੁੱਛਦੇ ਨੇ ਕਿ ਇੱਕ ਵੋਟ ਬੀਜੇਪੀ ਨੂੰ ਦੇਣ ਦੇ ਨਾਲ ਕੀ ਹੁੰਦਾ ਹੈ, ਤਾਂ ਥੱਲੇ ਲਗਾਈ ਗਈ ਹੈ ਰਾਮ ਮੰਦਿਰ ਦੀ ਫੋਟੋ ਕਿ ਇੱਕ ਵੋਟ ਬੀਜੇਪੀ ਨੂੰ ਦੇਣ ਦੇ ਨਾਲ ਇਹ ਹੁੰਦਾ ਹੈ। ਤਾਂ ਸਿੱਧੇ ਤੌਰ ਤੇ ਵਿਰੋਧੀ ਇਸ ਗੱਲ ਦੇ ਬਾਰੇ ਇਤਰਾਜ਼ ਜਤਾ ਰਹੇ ਨੇ, ਇਲਜ਼ਾਮ ਲਗਾ ਰਹੇ ਨੇ ਕਿ ਬੀਜੇਪੀ ਹਮੇਸ਼ਾ ਵਾਂਗ ਇੱਕ ਵਾਰ ਮੁੜ ਤੋਂ ਧਰਮ ਦੇ ਨਾਮ ਤੇ ਤੇ ਖਾਸ ਤੌਰ ਤੇ ਰਾਮ ਮੰਦਿਰ ਦੇ ਨਾਮ ਤੇ ਜੋ ਹੈ ਉਹ ਵੋਟਾਂ ਮੰਗ ਰਹੀ ਹੈ। ਇਲੈਕਸ਼ਨ ਕਮਿਸ਼ਨ ਨੂੰ ਇਸ ਦਾ ਨੋਟਿਸ ਲੈਣਾ ਚਾਹੀਦਾ ਹੈ, ਸਖਤ ਐਕਸ਼ਨ ਕਰਨਾ ਚਾਹੀਦਾ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਦੀਆਂ ਸਖਤ ਹਦਾਇਤਾਂ ਨੇ ਕਿ ਧਰਮ ਦੇ ਨਾਂ ਤੇ ਵੋਟਾਂ ਨਹੀਂ ਮੰਗੀਆਂ ਜਾ ਸਕਦੀਆਂ। ਹਰਪ੍ਰੀਤ ਜੀ, ਤੁਸੀਂ ਇਸ ਤਸਵੀਰ ਨੂੰ ਕਿਵੇਂ ਵੇਖਦੇ ਹੋ? ਬੀਜੇਪੀ ਤੇ ਤਾਂ ਸ਼ੁਰੂ ਤੋਂ ਇਲਜ਼ਾਮ ਲੱਗਦੇ ਆਏ ਨੇ ਕਿ ਉਹਨਾਂ ਨੇ ਪਹਿਲਾਂ ਸ਼ਹੀਦਾਂ ਦੇ ਨਾਮ ਤੇ ਵੀ ਵੋਟਾਂ ਮੰਗੀਆਂ, ਇਲਜ਼ਾਮ ਲੱਗਿਆ, ਹੁਣ ਇਲਜ਼ਾਮ ਲੱਗਿਆ ਕਿ ਸਿੱਧੇ ਤੌਰ ਤੇ ਧਰਮ ਦੇ ਨਾਮ ਤੇ, ਰਾਮ ਮੰਦਿਰ ਦੇ ਨਾਮ ਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ।
ਮੈਂ ਸਟਾਰਟਿੰਗ ਦੇ ਵਿੱਚ ਹੀ ਲਵਪ੍ਰੀਤ ਜਿਵੇਂ ਕਿਹਾ ਸੀਗਾ ਕਿ ਜਿਵੇਂ ਜਿਵੇਂ ਪ੍ਰਚਾਰ ਅੱਗੇ ਵੱਧਦਾ ਜਾਂਦਾ, ਜਦੋਂ ਪੀਕ ਤੇ ਚਲਾ ਜਾਂਦਾ, ਤਾਂ ਉਸ ਪ੍ਰਚਾਰ ਦੇ ਵਿੱਚ ਹਰ ਤਰ੍ਹਾਂ ਦੇ ਹੱਥਕੰਡੇ ਅਪਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਵੀ ਇੱਕ ਅਜਿਹਾ ਹੀ ਹੱਥਕੰਡਾ ਹੈ। ਮੈਂ ਬਹੁਤ ਸਾਰੇ ਬੀਜੇਪੀ ਦੇ ਸੀਨੀਅਰ ਲੀਡਰਸ਼ਿਪ ਦੇ ਨਾਲ ਇੰਟਰਵਿਊਜ਼ ਕੀਤੀ ਹੈ, ਜਿਨ੍ਹਾਂ ਦੇ ਵਿੱਚ ਸੁਨੀਲ ਜਾਖੜ ਵੀ ਮੌਜੂਦ ਨੇ, ਹੋਰ ਜਿਹੜੇ ਬੀਜੇਪੀ ਦੇ ਕੇਂਦਰੀ ਲੀਡਰਸ਼ਿਪ ਦੇ ਵਿੱਚ ਮੌਜੂਦ ਨੇ, ਉਹਨਾਂ ਨਾਲ ਵੀ ਇੰਟਰਵਿਊ ਕੀਤੀ। ਮੇਰਾ ਸਵਾਲ ਇਹੀ ਹੁੰਦਾ ਸੀਗਾ ਕਿ ਰਾਮ ਮੰਦਿਰ ਤੇ ਵੋਟਾਂ ਤੁਸੀਂ ਕਿਉਂ ਮੰਗਦੇ ਹੋ? ਕਹਿੰਦੇ ਅਸੀਂ ਤਾਂ ਕਦੇ ਮੰਗੀ ਹੀ ਨਹੀਂ, ਅਸੀਂ ਤਾਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਜ਼ਰੂਰ ਲਿਖਿਆ ਸੀਗਾ ਕਿ ਰਾਮ ਮੰਦਿਰ ਬਣਾਵਾਂਗੇ। ਹੁਣ ਰਾਮ ਮੰਦਿਰ ਦੇ ਨਾਮ ਤੇ ਸਾਨੂੰ ਆਪਣੇ ਆਪ ਵੋਟਾਂ ਬਾਈ ਡਿਫਾਲਟ ਪੈਣਗੀਆਂ, ਅਸੀਂ ਨਹੀਂ ਮੰਗਦੇ। ਪਰ ਇਹ ਜਿਹੜਾ ਟਵੀਟ ਕੀਤਾ ਗਿਆ, ਇਹ ਜਿਹੜਾ ਇੰਸਟਾਗ੍ਰਾਮ ਤੇ ਵੀ ਪੋਸਟ ਹੈਗੀ ਹੈ, ਇਹ ਆਪਣੇ ਆਪ ਦੇ ਵਿੱਚ ਇਸ਼ਾਰਾ ਕਰਦੀ ਹੈ ਕਿ ਹੁਣ ਤੁਸੀਂ ਧਰਮ ਦੇ ਨਾਮ ਤੇ ਵੋਟਾਂ ਮੰਗ ਰਹੇ ਹੋ, ਜਦਕਿ ਇਲੈਕਸ਼ਨ ਕਮਿਸ਼ਨ ਦੀ ਸਾਫ਼ ਹਦਾਇਤਾਂ ਨੇ ਧਰਮ, ਜਾਤ, ਲਿੰਗ, ਨਸਲ, ਇਹਨਾਂ ਚੀਜ਼ਾਂ ਦੇ ਨਾਮ ਤੇ ਤੁਸੀਂ ਵੋਟ ਨਹੀਂ ਮੰਗ ਸਕਦੇ ਔਰ ਤੁਸੀਂ ਸ਼ਰੇਆਮ ਇਹ ਵੋਟ ਮੰਗ ਰਹੇ ਹੋ।
ਨਹੀਂ ਮੰਗ ਸਕਦੇ
ਤੁਸੀਂ ਇਨਡਾਇਰੈਕਟਲੀ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਇੱਕ ਵੋਟ ਬੀਜੇਪੀ ਨੂੰ ਪਾਣ ਦੇ ਨਾਲ ਕੀ ਫਰਕ ਪਏਗਾ ਜਾਂ ਕੀ ਨਹੀਂ ਪਏਗਾ, ਤਾਂ ਥੱਲੇ ਤੁਸੀਂ ਰਾਮ ਮੰਦਿਰ ਦੀ ਫੋਟੋ ਲਗਾ ਰਹੇ ਹੋ, ਉਹ ਵੀ ਰਾਮਨੌਮੀ ਦੀ ਫੋਟੋ ਲਗਾ ਰਹੇ ਹੋ, ਜਿਹੜਾ ਰੀਸੈਂਟ ਇੱਕ ਇਵੈਂਟ ਨਿਕਲਿਆ ਉਹਦੀ ਫੋਟੋ ਲਗਾ ਕੇ ਕਹਿ ਰਹੇ ਹੋ ਕਿ ਆਹ ਡਿਫਰੈਂਸ ਹੈ, ਇਹ ਫਰਕ ਪਏਗਾ। ਇਹਦਾ ਮਤਲਬ ਇਹ ਹੈ ਕਿ ਜੇ ਬੀਜੇਪੀ ਨੂੰ ਵੋਟ ਪਾਓਗੇ ਤਾਂ ਰਾਮ ਮੰਦਿਰ ਬਣੇਗਾ, ਰਾਮ ਮੰਦਿਰ ਬਣ ਗਿਆ, ਹਿੰਦੂ ਸਮਾਜ ਹੈ ਜਿਹੜਾ ਉਹ ਇਦਾਂ ਹੀ ਬਚਿਆ ਰਹੇਗਾ, ਜੇ ਨਹੀਂ ਪਾਓਗੇ ਤਾਂ ਕੀ ਹਾਲਾਤ ਬਣ ਜਾਣਗੇ। ਸੋ ਉਹ ਪਾਰਟੀ ਜਿਹੜੀ ਆਪ ਕਹਿੰਦੀ ਹੈ ਕਿ ਅਸੀਂ ਚਾਰ ਸੌ ਸੀਟਾਂ ਜਿੱਤ ਰਹੇ ਹਾਂ, ਤਾਂ ਉਸ ਪਾਰਟੀ ਨੂੰ ਧਰਮ ਦਾ ਜਾਂ ਰਾਮ ਮੰਦਿਰ ਦਾ ਸਹਾਰਾ ਲੈਣ ਦੀ ਲੋੜ ਕਿਉਂ ਹੈ? ਔਰ ਹੈਰਾਨਗੀ ਦੀ ਗੱਲ ਲਵਪ੍ਰੀਤ ਇਹ ਹੈ ਕਿ ਉਸ ਟਵੀਟ ਦੇ ਥੱਲੇ ਤੁਸੀਂ ਦੇਖੋ ਬਹੁਤ ਸਾਰੇ ਲੋਕ ਜਿਹੜੇ ਕਿ ਭਾਵੇਂ ਬੀਜੇਪੀ ਦੇ ਹੱਕ ਦੇ ਵਿੱਚ ਸੀ, ਉਹਨਾਂ ਨੇ ਵੀ ਇਹ ਲਿਖਿਆ ਕਿ ਮੈਂ ਬੀਜੇਪੀ ਨੂੰ ਵੋਟ ਪਾਵਾਂਗਾ, ਪਰ ਮੈਂ ਰਾਮ ਮੰਦਿਰ ਦੇ ਨਾਮ ਤੇ ਬੀਜੇਪੀ ਨੂੰ ਵੋਟ ਨਹੀਂ ਪਾ ਰਿਹਾ।
ਦੇ ਨਾਮ ਤੇ ਨਹੀਂ ਪਾਵਾਂਗਾ।
ਕਈਆਂ ਨੇ ਲਿਖਿਆ ਕਿ ਮੈਂ ਵੋਟ ਬੀਜੇਪੀ ਨੂੰ ਪਾਣੀ ਸੀ, ਪਰ ਤੁਸੀਂ ਇਦਾਂ ਦੇ ਹੱਥਕੰਡੇ ਅਪਣਾਉਂਦੇ ਹੋ, ਹੁਣ ਮੈਂ ਸੋਚਾਂਗਾ ਵੋਟ ਪਾਉਣ ਬਾਰੇ ਕਿ ਕਿਹਨੂੰ ਪਾਣੀ ਹੈ ਕਿ ਨਹੀਂ ਪਾਣੀ। ਸੋ ਇਹ ਧਰਮ ਦਾ ਮੁੱਦਾ ਜਿਹੜਾ ਹੈਗਾ, ਇਲੈਕਸ਼ਨ ਕਮਿਸ਼ਨ ਨੂੰ ਬੜੀ ਸਖਤੀ ਦਿਖਾਣੀ ਚਾਹੀਦੀ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਸਾਰਿਆਂ ਦੇ ਲਈ ਇੱਕ ਸਾਰਾ ਹੈ, ਭਾਵੇਂ ਉਹ ਕਾਂਗਰਸ ਹੋਵੇ, ਬੀਜੇਪੀ ਹੋਵੇ ਜਾਂ ਹੋਰ ਕੋਈ ਪਾਰਟੀ ਹੋਣ। ਜੇਕਰ ਇਸ ਚੀਜ਼ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਤਾਂ ਕਿਤੇ ਨਾ ਕਿਤੇ ਲੋਕਤੰਤਰ ਦੇ ਵਿੱਚ ਸਹੀ ਤਰੀਕੇ ਨਾਲ ਇਲੈਕਸ਼ਨ ਹੋਣਗੀਆਂ ਜਾਂ ਨਹੀਂ ਹੋਣਗੀਆਂ, ਉਸ ਤੇ ਇੱਕ ਵੱਡਾ ਸਵਾਲ ਖੜਾ ਹੋ ਸਕਦਾ।
ਤਾਂ ਬਿਲਕੁਲ ਧਰਮ ਦੇ ਨਾਮ ਤੇ ਵੋਟਾਂ ਮੰਗਣ ਦੇ ਇਲਜ਼ਾਮ ਲੱਗ ਰਹੇ ਨੇ। ਜਿਵੇਂ ਹਰਪ੍ਰੀਤ ਜੀ ਨੇ ਜ਼ਿਕਰ ਕੀਤਾ ਕਿ ਜਦੋਂ ਚੋਣ ਪ੍ਰਚਾਰ ਆਪਣੀ ਚਰਮ ਦੇ ਵੱਲ ਵੱਧਦਾ ਹੈ ਤਾਂ ਕਿਸੇ ਹੱਦ ਤੱਕ ਵੀ ਜੋ ਪਾਰਟੀਆਂ ਜਾਂਦੀਆਂ ਨੇ, ਜਿਵੇਂ ਅਸੀਂ ਜਲੰਧਰ ਦੀ ਹੌਟ ਸੀਟ ਦਾ ਜਦੋਂ ਜ਼ਿਕਰ ਕਰ ਰਹੇ ਸੀ, ਉਸ ਵਕਤ ਵੀ ਅਸੀਂ ਇਹ ਗੱਲ ਕਹੀ ਸੀ ਕਿ ਜਿਸ ਤਰੀਕੇ ਦੀ ਤਸਵੀਰ ਨਿਕਲ ਕੇ ਸਾਹਮਣੇ ਆਈ, ਵੱਖੋ ਵੱਖ ਪਾਰਟੀ ਦੇ ਉਮੀਦਵਾਰ ਇੱਕ ਧਾਰਮਿਕ ਸਮਾਗਮ 'ਚ ਇਕੱਠੇ ਨਜ਼ਰ ਆਏ, ਤਾਂ ਇਹ ਸਾਫ਼ ਹੋ ਜਾਂਦਾ ਹੈ ਕਿ ਕਿਹੜਾ ਮੁੱਦਾ ਜੋ ਹੈ ਉਹ ਭਾਰੂ ਰਹਿਣ ਵਾਲਾ ਹੈ। ਪਰ ਬੀਜੇਪੀ ਦੀਆਂ ਮੁਸ਼ਕਲਾਂ ਵੀ ਤਾਂ ਸਾਨੀ ਜੀ ਬਹੁਤ ਜ਼ਿਆਦਾ ਵਧੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਚਾਰ ਸੌ ਦਾ ਪਾਰ ਦਾ ਟੀਚਾ ਰੱਖਿਆ ਹੋਇਆ ਹੈ, ਲੇਕਿਨ ਪੰਜਾਬ ਦੇ ਵਿੱਚ ਤਾਂ ਵੋਟਾਂ ਮੰਗਣੀਆਂ ਵੀ ਔਖੀਆਂ ਹੋ ਗਈਆਂ ਨੇ। ਲਗਾਤਾਰ ਵਿਰੋਧ ਹੋ ਰਿਹਾ ਹੈ, ਕਿਸਾਨ ਇੱਕ ਪਾਸੇ ਤਾਂ ਰੇਲਾਂ ਰੋਕੀ ਬੈਠੇ ਨੇ, ਸ਼ੰਭੂ ਦੇ ਵਿੱਚ ਮੋਰਚਾ ਲਗਾਤਾਰ ਚੱਲ ਰਿਹਾ।
ਬਿਲਕੁਲ। ਹੂੰ
ਰਾਤ ਜੋ ਹੈ, ਰਾਤ ਉਹਨਾਂ ਨੇ ਰੇਲਵੇ ਲਾਈਨਾਂ ਤੇ ਹੀ ਕੱਟੀ ਹੈ।
ਹੂੰ ਜੀ।
ਉੱਥੇ ਹੀ ਦੂਜੇ ਪਾਸੇ ਅੰਮ੍ਰਿਤਸਰ ਦੇ ਵਿੱਚ ਇੱਕ ਝੜਪ ਦੀਆਂ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ।
ਹੂੰ
ਹੁਣ ਜੋ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ ਉਹ ਸ਼ੰਭੂ ਦੀ ਸੀ, ਹੁਣ ਤੁਹਾਨੂੰ ਤਸਵੀਰ ਵਿਖਾਵਾਂਗੇ ਅੰਮ੍ਰਿਤਸਰ ਦੇ ਵਿੱਚ ਜੋ ਝੜਪ ਹੋਈ ਹੈ, ਉਹ ਵੀ ਪੁਲਿਸ ਦੀ ਮੌਜੂਦਗੀ ਦੇ ਵਿੱਚ ਝੜਪ ਹੋਈ ਹੈ।
ਹੂੰ ਮੌਜੂਦਗੀ।
ਇਹ ਤਸਵੀਰ ਵਾਕਈ ਹੈਰਾਨ ਕਰ ਦੇਣ ਵਾਲੀ ਹੈ। ਸੂਬੇ ਦੇ ਹਾਲਾਤਾਂ ਨੂੰ ਵੀ ਇਹ ਬਿਆਨ ਕਰਦੀ ਹੈ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਵੀ ਇਸ ਤਸਵੀਰ ਦੇ ਵਿੱਚ ਬੇਵਸ ਨਜ਼ਰ ਆ ਰਹੀ ਹੈ। ਤੁਸੀਂ ਤਸਵੀਰ 'ਚ ਵੇਖ ਸਕਦੇ ਹੋ, ਇਹ ਜੋ ਲੋਕ ਪੱਥਰਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ, ਬੀਜੇਪੀ ਦੇ ਨਾਲ ਜੁੜੇ ਹੋਏ ਇਹ ਲੋਕ ਦੱਸੇ ਜਾ ਰਹੇ ਨੇ, ਬੀਜੇਪੀ ਦੇ ਵਰਕਰ ਦੱਸੇ ਜਾ ਰਹੇ ਨੇ। ਇੱਥੇ ਬੀਜੇਪੀ ਦਾ ਇੱਕ ਸਮਾਗਮ ਸੀ। ਕਿਸਾਨ ਜਿਸ ਤਰੀਕੇ ਦੇ ਨਾਲ ਲਗਾਤਾਰ ਬੀਜੇਪੀ ਦਾ ਵਿਰੋਧ ਕਰ ਰਹੇ ਨੇ, ਇੱਥੇ ਵੀ ਵਿਰੋਧ ਕਰਨ ਦੇ ਲਈ ਪਹੁੰਚੇ। ਗੱਲ ਇੱਥੋਂ ਤੱਕ ਵੱਧ ਗਈ ਕਿ ਇਹਨਾਂ ਕਿਸਾਨਾਂ ਤੇ ਪਥਰਾਅ ਤੱਕ ਜੋ ਹੈ ਉਹ ਕਰ ਦਿੱਤਾ ਗਿਆ, ਜਿਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਤਸਵੀਰ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਜੋ ਨੇ ਉਹ ਮੌਕੇ ਤੇ ਨਜ਼ਰ ਆ ਰਹੇ ਨੇ, ਪਰ ਅਜਿਹਾ ਨਜ਼ਰ ਨਹੀਂ ਆ ਰਿਹਾ ਕਿ ਹਾਲਾਤਾਂ ਨੂੰ ਕਾਬੂ ਕਰਨ ਦੇ ਲਈ ਕੁਝ ਬਹੁਤ ਜ਼ਿਆਦਾ ਯਤਨ ਉਹਨਾਂ ਦੇ ਵੱਲੋਂ ਕੀਤਾ ਗਿਆ ਹੋਵੇ। ਜੇਕਰ ਯਤਨ ਕੀਤਾ ਵੀ ਤਾਂ ਵੀ ਇਹ ਸਵਾਲ ਹੈ ਕਿ ਉਹਨਾਂ ਦੀ ਮੌਜੂਦਗੀ ਦੇ ਵਿੱਚ ਅਜਿਹੇ ਹਾਲਾਤ ਕਿਵੇਂ ਬਣ ਗਏ। ਸਾਨੀ ਜੀ, ਕਿਵੇਂ ਦੇਖਦੇ ਹੋ ਇਸ ਤਸਵੀਰ ਨੂੰ?
ਬਿਲਕੁਲ ਠੀਕ ਹੈ। ਲਾਸਟ ਟਾਈਮ ਵੀ ਆਪਾਂ ਇਹ ਗੱਲ ਕੀਤੀ ਸੀ ਕਿ ਬੀਜੇਪੀ ਦੇ ਉਮੀਦਵਾਰਾਂ ਦੇ ਲਈ ਬੇਹੱਦ ਮੁਸ਼ਕਲ ਵਾਲੀ ਸਥਿਤੀ ਖਾਸ ਤੌਰ ਤੇ ਰੂਰਲ ਏਰੀਆ, ਪਿੰਡਾਂ ਦੇ ਵਿੱਚ ਹੈਗੀ ਹੈ, ਕਿਉਂਕਿ ਕਿਤੇ ਨਾ ਕਿਤੇ ਭਾਵੇਂ ਉਹ ਕਿਸਾਨ ਜਿਹੜੇ ਉਹਨਾਂ ਜਥੇਬੰਦੀਆਂ ਨਾਲ ਜੁੜੇ ਹੋਏ ਨੇ ਜਾਂ ਨਹੀਂ ਜੁੜੇ ਹੋਏ, ਭਾਵਨਾਵਾਂ ਤਾਂ ਕਿਤੇ ਨਾ ਕਿਤੇ ਜੁੜੀਆਂ ਹੋਈਆਂ ਨੇ ਨਾ ਕਿ ਤੁਸੀਂ ਜਿਹੜੇ ਕਿਸਾਨ ਨੇ ਉਹਨਾਂ ਨੂੰ ਬਾਰਡਰ ਨਹੀਂ ਟੱਪਣ ਦਿੱਤਾ, ਉਹਨਾਂ ਤੇ ਹੰਝੂ ਗੈਸ ਦੇ ਗੋਲੇ ਵਰਾਏ, ਇੱਕ ਕਿਸਾਨ ਦੀ ਮੌਤ ਵੀ ਹੋ ਗਈ ਹੈ। ਸੋ ਕਹਿੰਦੇ ਨੇ ਕਿ ਇਹ ਤਾਂ ਸਾਡਾ ਜਨਮ ਸਿੱਧ ਅਧਿਕਾਰ ਹੈ ਕਿ ਅਸੀਂ ਵਿਰੋਧ ਕਰੀਏ। ਦੂਜੇ ਪਾਸੇ ਬੀਜੇਪੀ ਵੀ ਕਹਿੰਦੀ ਹੈ ਕਿ ਤੁਸੀਂ ਵਿਰੋਧ ਕਿਉਂ ਕਰਦੇ ਹੋ, ਅਸੀਂ ਵੋਟਾਂ ਮੰਗਣ ਜਾਵਾਂਗੇ, ਇਹ ਸਾਡਾ ਹੱਕ ਹੈਗਾ।
ਹੱਕ ਹੈ।
ਪਰ ਜਿਹੜੀ ਇਹ ਤਸਵੀਰ ਹੈ ਨਾ, ਇਹ ਬੜੀ ਮੰਦਭਾਗੀ ਤਸਵੀਰ ਸਾਹਮਣੇ ਆਈ ਹੈ। ਭਾਵੇਂ ਹਿੰਸਾ ਕਿਸਾਨਾਂ ਵਾਲੇ ਪਾਸੋਂ ਹੋਵੇ ਜਾਂ ਦੂਜੇ ਪਾਸੋਂ ਹੋਵੇ, ਹਿੰਸਾ ਨਹੀਂ ਹੋਣੀ ਚਾਹੀਦੀ, ਵਿਚਾਰਾਂ ਦੀ ਤਕਰਾਰ ਹੋਣੀ ਚਾਹੀਦੀ ਹੈ। ਤੁਹਾਡੇ ਵਿਚਾਰ ਨਹੀਂ ਮਿਲਦੇ ਨਹੀਂ ਮਿਲਦੇ, ਤੁਸੀਂ ਸਵਾਲ ਪੁੱਛੋ, ਅਗਲੇ ਜਵਾਬ ਦਿੰਦੇ ਠੀਕ ਹੈ, ਨਹੀਂ ਦਿੰਦੇ ਨਾ ਸਹੀ, ਉਹਨਾਂ ਨੂੰ ਕਾਲੇ ਝੰਡੇ ਦਿਖਾਓ। ਪਰ ਜਿਹੜੀਆਂ ਗੱਲਾਂ ਇਹ ਤਸਵੀਰ ਸਾਹਮਣੇ ਦਿਖਾ ਰਹੇ ਹਾਂ ਅਸੀਂ, ਸਟਾਰਟਿੰਗ ਦੇ ਵਿੱਚ ਹੀ ਦੇਖ ਰਹੇ ਹਾਂ ਕਿ ਕਿਵੇਂ ਇੱਟਾਂ, ਰੋੜੇ, ਪੱਥਰ ਜਿਹੜੇ ਉਹ ਕਿਸਾਨਾਂ ਵੱਲ ਸੁੱਟੇ ਜਾ ਰਹੇ ਨੇ, ਔਰ ਉਹ ਵੀ ਪੁਲਿਸ ਦੀ ਮੌਜੂਦਗੀ ਦੇ ਵਿੱਚ। ਪੁਲਿਸ ਨੇ ਜੇ ਤਹੱਈਆ ਕੀਤਾ ਹੁੰਦਾ ਤੇ ਇਹ ਨੌਬਤ ਆਂਦੀ ਨਾ ਕਿ ਪੁਲਿਸ ਉਹਨਾਂ ਨੂੰ ਰੋਕ ਨਾ ਪਾਉਂਦੀ। ਪਰ ਜੋ ਤਸਵੀਰ ਦੇ ਵਿੱਚ ਆ ਰਿਹਾ ਕਿ ਪੁਲਿਸ ਨੇ ਵੀ ਪੋਲਾ ਪੋਲਾ ਜਿਹਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਚਲੋ ਠੀਕ ਹੈ, ਇਹ ਗਨੀਮਤ ਹੈ ਕਿ ਕਿਸਾਨਾਂ ਦੀ ਗਿਣਤੀ ਹੈ ਜਿਹੜੀ ਉਹ ਘੱਟ ਸੀ। ਜੇ ਕਿਸਾਨਾਂ ਦੀ ਗਿਣਤੀ ਉੱਥੇ ਵੱਧ ਹੁੰਦੀ ਤਾਂ ਹਾਂ ਫਿਰ ਇਹ ਇਹ ਹਿੰਸਾ ਜਿਹੜੀ ਹੈ ਉਹ ਵੱਧ ਵੀ ਸਕਦੀ ਸੀ, ਕਿਸੇ ਵੀ ਪਾਸੇ ਨੂੰ ਇਹ ਗੱਲ ਨਿਕਲ ਸਕਦੀ ਸੀ।
ਸ਼ਾਇਦ ਤਸਵੀਰ ਕੁਝ ਹੋਰ ਹੋ ਜਾਂਦੀ।
ਸੋ ਪੁਲਿਸ ਦੇ ਲਈ ਵੀ ਇੱਕ ਵੱਡੀ ਚੁਣੌਤੀ ਹੈ ਕਿ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ। ਔਰ ਸੁਨੀਲ ਜਾਖੜ ਹੋਰਾਂ ਨੇ ਵੀ ਇਸ ਗੱਲ ਤੇ ਬਿਆਨ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਕੁਝ ਕੁ ਕਿਸਾਨ ਸਾਰੇ ਕਿਸਾਨਾਂ ਦੀ ਛਵੀ ਹੈ ਜਿਹੜੀ ਉਹ ਖਰਾਬ ਨਾ ਕਰਨ।
ਬਿਲਕੁਲ, ਜਾਖੜ ਉਹਨਾਂ ਨੇ ਕਿਹਾ ਕਿ ਕਿਸਾਨ ਦਿੱਲੀ ਵਾਲਾ ਮੋਰਚਾ ਯਾਦ ਕਰਨਗੇ, ਕਿਸ ਤਰੀਕੇ ਦੇ ਨਾਲ ਉਹ ਮੋਰਚਾ ਸ਼ਾਂਤੀ ਦੇ ਨਾਲ ਜਿੱਤਿਆ ਗਿਆ ਸੀ, ਕਿਸਾਨ ਸ਼ਾਂਤੀ ਜੋ ਹੈ ਉਹ ਬਣਾਏ ਰੱਖਣ। ਨਾਲ ਹੀ ਸੁਨੀਲ ਜਾਖੜ ਉਹਨਾਂ ਨੇ ਇਹ ਵੀ ਕਿਹਾ ਕਿ ਹਾਲੇ ਤਾਂ ਸ਼ੁਰੂਆਤ ਹੀ ਹੋਈ ਹੈ, ਥੋੜ੍ਹਾ ਜਿਹਾ ਮਾਹੌਲ ਹੋਰ ਪੱਕ ਲੈਣ ਦਿਓ, ਮੈਂ ਕਿਸਾਨਾਂ ਦੇ ਨਾਲ ਖੁੱਲ੍ਹ ਕੇ ਜੋ ਹੈ ਉਹ ਗੱਲਬਾਤ ਕਰੂੰਗਾ। ਤੁਹਾਨੂੰ ਜਾਖੜ ਸਾਹਿਬ ਦਾ ਬਿਆਨ ਸੁਣਾ ਦਿੰਦੇ ਹਾਂ।
ਮੇਰਾ ਕਹਿਣਾ ਹੈ ਕਿ ਕਿਸਾਨਾਂ ਨੂੰ ਬਦਨਾਮ ਨਾ ਕੀਤਾ ਜਾਵੇ, ਸੰਯਮ ਰੱਖ ਕੇ, ਕੰਟਰੋਲ ਕਰਕੇ ਇਸ ਹਿੰਸਾ 'ਚ ਨਾ ਪੈਣ, ਆਪਣਾ ਮੁਖਾਲਫਤ ਕਰਨ। ਇਹਦੇ ਤੇ ਮੈਂ ਕਿਸਾਨਾਂ ਨਾਲ ਖੁੱਲ੍ਹ ਕੇ ਇੱਕ ਦਿਨ ਦਿਲ ਦੀ ਗੱਲ ਕਰੂੰਗਾ ਸਰ, ਖੜ੍ਹ ਜਾਓ, ਕਿਉਂਕਿ ਅਜੇ ਤੱਕ ਅਖਾੜਾ ਪੂਰਾ ਜਚਿਆ ਹੀ ਨਹੀਂ ਸਰ, ਜੱਜ ਜਾਣ ਤੇ ਸਾਰੀਆਂ ਗੱਲਾਂ ਕਰਾਂਗੇ।
ਤਾਂ ਜੀ ਹਾਂ, ਜਾਖੜ ਸਾਹਿਬ ਸ਼ਾਂਤੀ ਦੀ ਅਪੀਲ ਕਰਦੇ ਹੋਏ ਜੋ ਨੇ ਕਿਸਾਨਾਂ ਨੂੰ ਉਹ ਵਿਖਾਈ ਦੇ ਰਹੇ ਨੇ, ਪਰ ਉਹਨਾਂ ਦੀ ਇਹ ਅਪੀਲ ਬੀਜੇਪੀ ਵਾਲਿਆਂ ਨੂੰ ਵੀ ਜ਼ਰੂਰ ਸੁਣਨੀ ਚਾਹੀਦੀ ਹੈ, ਕਿਉਂਕਿ ਸ਼ਾਂਤੀ ਦੋਵੇਂ ਪਾਸਿਓਂ ਜੋ ਹੈ ਉਹ ਬਰਕਰਾਰ ਰਹਿਣੀ ਚਾਹੀਦੀ ਹੈ। ਉੱਥੇ ਇਸ ਘਟਨਾ ਤੋਂ ਬਾਅਦ ਕਿਸਾਨ ਜੋ ਨੇ ਉਹਨਾਂ ਦਾ ਰੋਸ ਸਾਫ਼ ਤੌਰ ਤੇ ਵੇਖਣ ਨੂੰ ਮਿਲ ਰਿਹਾ ਹੈ। ਅੰਮ੍ਰਿਤਸਰ ਦੇ ਵਿੱਚ ਜਿੱਥੇ ਦੀ ਇਹ ਘਟਨਾ ਹੈ, ਉੱਥੇ ਐਸਐਸਪੀ ਦਫ਼ਤਰ ਦੇ ਬਾਹਰ ਪੱਕਾ ਮੋਰਚਾ ਜੋ ਹੈ ਕਿਸਾਨਾਂ ਨੇ ਲਗਾ ਦਿੱਤਾ ਹੈ। ਮੰਗ ਕੀਤੀ ਹੈ ਕਿ ਜੋ ਵੀ ਇਸ ਪੂਰੀ ਘਟਨਾ ਦੇ ਵਿੱਚ ਸ਼ਾਮਲ ਨੇ, ਸਾਡੇ ਕੁਝ ਕਿਸਾਨ ਇਸ ਪੱਥਰਬਾਜ਼ੀ ਦੇ ਵਿੱਚ ਜ਼ਖਮੀ ਵੀ ਹੋਏ ਨੇ, ਤਾਂ ਜਿਨ੍ਹਾਂ ਨੇ ਵੀ ਇਹ ਘਟਨਾ, ਇਸ ਵਾਰਦਾਤ ਨੂੰ, ਇਸ ਘਟਨਾ ਨੂੰ ਜੋ ਹੈ ਉਹ ਅੰਜਾਮ ਦਿੱਤਾ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਭਾਵੇਂ ਉਹ ਬੀਜੇਪੀ ਦਾ ਕੋਈ ਵਰਕਰ ਹੋਵੇ, ਭਾਵੇਂ ਬੀਜੇਪੀ ਦਾ ਕੋਈ ਆਗੂ ਕਿਉਂ ਨਾ ਹੋਵੇ। ਉਸ ਤੋਂ ਪਹਿਲਾਂ ਇੱਕ ਰੋਸ ਮਾਰਚ ਵੀ ਜੋ ਹੈ ਉਹ ਕੱਢਿਆ ਗਿਆ, ਉਸ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਦਿੰਦੇ ਹਾਂ। ਇਸ ਰੋਸ ਮਾਰਚ ਤੋਂ ਬਾਅਦ ਪੰਧੇਰ ਸਾਹਿਬ ਉਹਨਾਂ ਦਾ ਕੀ ਕਹਿਣਾ ਸੀ, ਉਹ ਵੀ ਸੁਣਾ ਦਿੰਦੇ ਹਾਂ।
ਸਾਡੇ ਬੰਦਿਆਂ ਤੇ ਜਿਵੇਂ ਰੋੜੇ ਮਾਰੇ ਗਏ, ਬਹੁਤ ਸਾਡੇ ਸਾਡੇ ਕਿਸਾਨ ਜ਼ਖਮੀ ਹੋਏ ਆ ਔਰ ਗੁੰਡਾਗਰਦੀ। ਔਰ ਤੁਸੀਂ ਦੇਖ ਰਹੇ ਹੋ ਸਾਡੇ ਵਾਲੇ ਪਾਸੋਂ ਉਸ ਵੀਡੀਓ 'ਚ ਵੀ ਕੋਈ ਰੋੜਾ ਚੱਲਦਾ ਨਹੀਂ ਨਜ਼ਰ ਆ ਰਿਹਾ। ਇਹਨਾਂ ਦੇ ਬਾਈ ਨਾਮ ਮਾਹਲ ਸਾਹਿਬ ਦੀ ਵਿੱਚ ਬਾਈ ਨੇਮ ਇਹਨਾਂ ਦੀ ਪਰਚੇ ਦਰਜ ਹੋਣੇ ਚਾਹੀਦੇ ਆ ਫੌਰੀ ਤਿੰਨ ਸੌ ਸੱਤ ਦੇ। ਜਾਨਲੇਵਾ ਹਮਲਾ ਸਾਡੇ ਬੰਦਿਆਂ ਤੇ ਇਹਨਾਂ ਨੇ ਕੀਤਾ ਵਾ ਔਰ ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ। ਔਰ ਜਿਵੇਂ ਐਸਐਚਓ ਦੀ ਹਾਜ਼ਰੀ ਵਿੱਚ ਐਸਐਚਓ ਸਬ ਇੰਸਪੈਕਟਰ ਕੁਲਵਿੰਦਰ ਸਿੰਘ ਤੇ ਡੀਐਸਪੀ ਅਜਨਾਲਾ ਰਾਜਕੁਮਾਰ ਇਹ ਦੋਸ਼ੀ ਨੇ। ਐਂ ਲੱਗਦਾ ਵੀ ਜਿਵੇਂ ਆਮ ਆਦਮੀ ਪਾਰਟੀ ਭਾਜਪਾ ਦੀ ਬੀ ਟੀਮ ਬਣ ਕੇ ਕੰਮ ਕਰ ਰਹੀ।
ਸਾਨੀ ਸਾਹਿਬ, ਕਿਵੇਂ ਦੇਖਦੇ ਹੋ? ਜਾਖੜ ਸਾਹਿਬ ਸ਼ਾਂਤੀ ਦੀ ਅਪੀਲ ਕਰ ਰਹੇ ਨੇ, ਪਰ ਇਹ ਸ਼ਾਂਤੀ ਤਾਂ ਬੀਜੇਪੀ ਵਾਲਿਆਂ ਨੂੰ ਵੀ ਫਿਰ ਅਪੀਲ ਸੁਣ ਲੈਣੀ ਚਾਹੀਦੀ ਹੈ, ਦੋਵੇਂ ਪਾਸੋਂ ਸ਼ਾਂਤੀ ਹੋਣੀ ਚਾਹੀਦੀ ਹੈ।
ਹੂੰ ਹੂੰ ਬਿਲਕੁਲ ਠੀਕ ਹੈ। ਇਹ ਤਸਵੀਰ ਜਿਵੇਂ ਮੈਂ ਪਹਿਲਾਂ ਕਿਹਾ ਕਿ ਮੰਦਭਾਗੀ ਤਸਵੀਰ ਹੈ। ਹੁਣ ਕਿਸਾਨ ਯੂਨੀਅਨ ਵੀ ਤਿੱਖੀ ਹੋ ਗਈ। ਉਹਨਾਂ ਨੇ ਕੱਲ ਗਿਆਰਾਂ ਵਜੇ ਆਪਣੀ ਇੱਕ ਮੀਟਿੰਗ ਰੱਖੀ ਹੈ ਔਰ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਅਗਲੀ ਰਣਨੀਤੀ ਐਲਾਨਣਗੇ, ਕਿਉਂਕਿ ਦੇਖੋ ਪੰਜਾਬ ਦੋਵੇਂ ਪਾਸੋਂ ਕੱਟਿਆ ਗਿਆ ਹਰਿਆਣਾ ਜਾਂ ਦਿੱਲੀ ਦੇ ਨਾਲ। ਪਹਿਲਾਂ ਤਾਂ ਸੜਕੀ ਤੌਰ ਤੇ ਕੱਟਿਆ ਹੋਇਆ ਸੀਗਾ ਕਿਉਂਕਿ ਸ਼ੰਭੂ ਦੇ ਵਿੱਚ ਧਰਨਾ ਲੱਗਿਆ ਹੋਇਆ। ਹੁਣ ਰੇਲ ਦੇ ਨਾਲ ਜਿਹੜੀ ਕਨੈਕਟੀਵਿਟੀ ਸੀ ਉਹ ਵੀ ਪੂਰੀ ਤਰ੍ਹਾਂ ਕੱਟ ਗਈ। ਇਸ ਦਾ ਖਮਿਆਜ਼ਾ ਬਹੁਤ ਵੱਡਾ, ਬਹੁਤ ਵੱਡਾ ਨੁਕਸਾਨ ਜਿਹੜਾ ਉਹ ਪੰਜਾਬ ਨੂੰ ਆ। ਆਮ ਲੋਕਾਂ ਦੇ ਨਾਲ ਨਾਲ ਬਿਜ਼ਨਸ ਕਰਨ ਵਾਲੇ ਵਪਾਰੀ ਜਿਹੜੇ ਨੇ ਉਹਨਾਂ ਨੂੰ ਵੀ ਬਹੁਤ ਵੱਡਾ ਨੁਕਸਾਨ ਹੈ। ਲੋਕ ਜਿਹੜੇ ਸੜਕ ਰਾਹੀਂ ਆਉਂਦੇ ਸੀਗੇ ਉਹਨਾਂ ਨੇ ਕਹਿਤਾ ਕਿ ਸੜਕੀ ਆਵਾਜਾਈ ਪ੍ਰਭਾਵਿਤ ਹੈ ਭਾਈ, ਉੱਥੇ ਨਾ ਆਓ, ਤੁਸੀਂ ਰੇਲਾਂ ਰਾਹੀਂ ਆਓ। ਹੁਣ ਰੇਲ ਜਿਹੜਾ ਮੇਨ ਜੰਕਸ਼ਨ ਹੈ ਉਸ ਨੂੰ ਬਲੌਕ ਕਰ ਦਿੱਤਾ ਗਿਆ, ਜਿਸ ਦੇ ਨਾਲ ਪੰਜਾਬ, ਹਰਿਆਣਾ, ਹਿਮਾਚਲ ਇਹ ਸਾਰੀਆਂ ਜਿਹੜੀਆਂ ਲਾਈਨਾਂ ਨੇ ਇਹ ਪ੍ਰਭਾਵਿਤ ਹੋ ਗਈਆਂ ਨੇ। ਸੋ ਉਮੀਦ ਕਰਦੇ ਹਾਂ ਕਿ ਕਿਸਾਨ ਭਾਈਚਾਰਾ ਵੀ ਥੋੜ੍ਹੀ ਜਿਹੀ ਨਰਮੀ ਦਿਖਾਵੇ, ਕਿਉਂਕਿ ਇਲੈਕਸ਼ਨ ਦੇ ਦਿਨ ਚੱਲ ਰਹੇ ਨੇ ਔਰ ਇਸ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਸਰਗਰਮੀਆਂ ਰਹਿੰਦੀਆਂ ਨੇ। ਉਹਨਾਂ ਸਰਗਰਮੀਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਇਆਂ ਇਹ ਚੀਜ਼ ਦਾ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ। ਉਹਨਾਂ ਦੀ ਡਿਮਾਂਡ ਹੈਗੀ ਹੈ ਕਿ ਉਹਨਾਂ ਦੇ ਤਿੰਨ ਬੰਦੇ ਛੱਡੇ ਜਾਣ ਜਿਹੜੇ ਹਰਿਆਣਾ ਪੁਲਿਸ ਦੇ ਗ੍ਰਿਫਤ ਦੇ ਵਿੱਚ ਨੇ। ਉਹ ਉਹਨਾਂ ਨੂੰ ਛੱਡ ਪਾਉਂਦੇ ਜਾਂ ਨਹੀਂ ਛੱਡ ਪਾਉਂਦੇ, ਕਿਉਂਕਿ ਬੜੀਆਂ ਧਾਰਾਵਾਂ ਉਹਨਾਂ ਦੇ ਲੱਗੀਆਂ ਹੋਈਆਂ ਨੇ। ਉਹ ਕਿਸ ਤਰੀਕੇ ਨਾਲ ਸਹਿਮਤੀ ਬਣ ਪਾਏਗੀ ਇਹ ਦੇਖਣਾ ਲਾਜ਼ਮੀ ਹੋਏਗਾ। ਪਰ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਹੌਲ ਜਿਹੜਾ ਜ਼ਿਆਦਾ ਗਰਮਾ ਸਕਦਾ।
ਤਾਂ ਬਿਲਕੁਲ ਆਉਣ ਵਾਲੇ ਸਮੇਂ ਦੇ ਵਿੱਚ ਮਾਹੌਲ ਗਰਮਾ ਸਕਦਾ, ਪਰ ਅਸੀਂ ਉਮੀਦ ਇਹੋ ਕਰਦੇ ਹਾਂ ਕਿ ਅਜਿਹਾ ਨਾ ਹੋਵੇ, ਸ਼ਾਂਤੀ ਜੋ ਹੈ ਉਹ ਬਰਕਰਾਰ ਰਹੇ। ਜੋ ਇਹ ਘਟਨਾ ਸਾਹਮਣੇ ਆਈ ਹੈ ਬੇਹੱਦ ਮੰਦਭਾਗੀ ਹੈ, ਅਜਿਹੀ ਕੋਈ ਹੋਰ ਘਟਨਾ ਜੋ ਹੈ ਉਹ ਨਿਕਲ ਕੇ ਸਾਹਮਣੇ ਨਾ ਆਵੇ। ਫਿਲਹਾਲ ਦੇ ਲਈ ਇਸ ਖਾਸ ਪ੍ਰੋਗਰਾਮ 'ਚ ਮੇਰੇ ਨਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।